ਬਾਬਾ ਦਾਨਾ।
ਕਿਹੜਾ ਟਿੱਲੂ? ਵੇਖਾਂ ਯਾਰ ਪੁੱਤ ਬਾਹਰ ਜਾ ਕੇ।
ਜਾਨਾ ਬਾਬਾ, ਆਉਣਾ ਵੇਖ ਕੇ।
ਵੇਖਿਆ ਕੌਣ ਆਇਆ? ਮੈਨੂੰ ਐ ਲੱਗਦਾ ਜਿਵੇਂ ਨਵੇਂ ਕਿਲੇ ਵਾਲੇ ਜੈਲਦਾਰ ਆਏ ਹੁੰਦੇ ਆ।
ਜਾਨਾ ਬਾਬਾ।
ਜਾ ਕੇ ਆ ਪੁੱਤ ਓਏ।
ਕਰਦਾ ਸੀ ਅੱਜ।
ਹੋਰ ਜੀ ਦਾਨਾ ਸਿਆਂ, ਕੀ ਹਾਲ ਆ?
ਠੀਕ ਆ, ਕੀ ਹਾਲ ਚਾਲ ਆ?
ਵਧੀਆ ਵਧੀਆ ਜੀ ਵਧੀਆ, ਆਪਣੇ ਦੱਸੋ, ਹੋਰ ਘਰ ਪਰਿਵਾਰ ਠੀਕ ਆ?
ਹਾਂ ਵਧੀਆ ਵਧੀਆ, ਕੀ ਹਾਲ ਆ ਪੁੱਤ? ਬਹਿ ਜਾਓ। ਇੱਥੇ ਕਿੱਥੇ ਰਹਿੰਦੇ ਜੈਲਦਾਰੋ?
ਬੈਠੇ
ਬਸ ਇੱਥੇ ਹੀ ਅੱਜ ਹੀ ਕਹ ਮਿਲਿਆ।
ਬਹਿ ਜਾਓ ਬਹਿ ਜਾਓ ਬਹਿ ਜਾਓ। ਤੂੰ ਵੀ ਖੁੰਡੇ ਤੇ ਹੋ ਗਿਆ ਮੈਨੂੰ ਲੱਗਦਾ।
ਉਹ ਕੀ ਕਰੀਏ ਬਾਬਾ।
ਹੋਰ
ਹੋਰ ਸੁਣਾਓ ਨਵੀਂ ਤਾਜੀ?
ਬਸ ਠੀਕ ਠਾਕ ਜੀ, ਆਪਣੇ ਦੱਸੋ।
ਠੀਕ ਠਾਕ ਆ?
ਹਾਂਜੀ ਹਾਂਜੀ ਹਾਂਜੀ।
ਆ ਜਾ ਪੁੱਤਰਿਆ, ਤੂੰ ਵੀ ਆ ਜਾ ਨਾਲ।
ਆ ਜਾ ਆ ਜਾ ਬਾਬਾ।
ਹੋਰ ਸੁਣਾਓ, ਘਰ ਪਰਿਵਾਰ ਠੀਕ ਆ?
ਹਾਂ ਵਧੀਆ, ਤੂੰ ਦੱਸ ਤੁਹਾਡੇ ਘਰੇ ਕਿਵੇਂ ਆ?
ਠੀਕ ਠਾਕ, ਵਧੀਆ ਜੀ।
ਖੇਤਬਾੜੀ ਕਿਵੇਂ ਆ?
ਵਧੀਆ ਵਧੀਆ ਜੀ।
ਆ ਜਾ ਪੁੱਤ, ਤੂੰ ਵੀ ਆ ਜਾ।
ਉਹ ਮੈਂ ਕਿਹਾ ਜਾ ਆਈਏ ਬਾਬੇ ਕੋਲੇ, ਉਹਦੇ ਕਹਿਣ ਨੂੰ ਜਵਾਨੀ ਮੌਕੇ ਬੜੀਆਂ ਬਸੰਤਾਂ ਨੂੰ ਉਹਦੇ ਕੋਲੋਂ ਪਤੰਗ ਉਡਾਏ ਆ, ਇਹ ਕਿਹਾ ਚੱਲ ਅੱਜ ਹੋ ਆਈਏ ਬਾਬੇ ਕੋਲੇ, ਬਸੰਤ ਰੁੱਤ ਹੈ ਜੀ।
ਪੁੱਤ ਉਮਰ ਦੇ ਹਿਸਾਬ ਨਾਲ ਤੈਨੂੰ ਪਤਾ ਸਾਰਾ ਕੁਝ ਕਰਨਾ ਹੀ ਪੈਂਦਾਗਾ। ਤੈਨੂੰ ਟਾਈਮ ਉਹੋ ਜਿਹੇ ਰਹਿ ਗਏ ਅੱਜ ਕੱਲ।
ਇਹਦਾ ਹੈ ਜੀ।
ਪਿਆਰ ਹੈ ਨਹੀਂ ਪੁੱਤ, ਮਾੜੀ ਜੀ ਗੱਲ ਤੋਂ ਲੜ ਪੈਂਦੇ ਆ।
ਸਹੀ ਗੱਲ।
ਸਹੀ ਗੱਲ ਆ ਬਾਬਾ ਜੀ।
ਅੱਜ ਕੱਲ ਕੋਈ ਪਤੰਗਾਂ ਦਾ ਟਾਈਮ ਹੈਗਾ?
ਨਹੀਂ, ਪਤੰਗਾਂ ਦਾ ਟਾਈਮ।
ਕੋਈ ਸਮਾਂ ਅੱਜ ਕੱਲ੍ਹ ਸਮਾਂ ਮਾੜਾ।
ਮਾੜੀ ਜੀ ਗੱਲ ਤੋਂ ਸਮਾਂ ਮਾੜਾ ਹੈ।
ਹਾਂਜੀ ਹਾਂ,
ਸਹੀ ਗੱਲ ਆ।
ਪਿਆਰ ਹੀ ਹੈ ਨਹੀਂ ਕਿਸੇ 'ਚ, ਪਿਆਰ ਹੋਵੇ ਨਾ ਤੇ ਘਾਟੇ ਕਾਹਦੇ ਆ?
ਸਹੀ ਗੱਲ।
ਪਿਆਰ ਤਾਂ ਆਪਣੇ ਵੇਲੇ ਸੀ,
ਹਾਂਜੀ ਹਾਂਜੀ, ਹੁਣ ਤਾਂ ਕਿਹੜੇ ਪਿਆਰ ਆ, ਹੁਣ ਤਾਂ ਬਸ ਉਹਦੇ ਕਹਿਣ ਨੂੰ। ਹੁਣ ਜਦੋਂ ਮੰਨ ਲਓ ਤੁਸੀਂ ਖੇਡਦੇ ਸੀ, ਕਬੱਡੀ ਖੇਡਦੇ ਸੀ, ਕਿੱਡੀ ਸੋਹਣੀ ਕਬੱਡੀ ਖੇਡਦੇ ਸੀਗੇ।
ਤੇਰੇ ਸਾਹਮਣੇ ਸੀ।
ਹਾਂ।
ਆਪਾਂ ਆਪਦੇ ਦਮ ਤੇ ਖੇਡੇ ਆ ਜਿੰਨਾ ਚਿਰ ਖੇਡੇ ਆ। ਜੈਲਦਾਰਾ ਤੂੰ ਦੱਸ ਵੀ ਆਪਾਂ ਨੂੰ ਕੋਈ ਪਿੰਡ 'ਚ ਆਪਾਂ ਕਿਸੇ ਤੋਂ ਕੋਈ ਖੁਰਾਕ ਲਈ ਹੈ?
ਨਹੀਂ ਨਹੀਂ।
ਕਿਸੇ ਤੋਂ ਵੀ?
ਨਹੀਂ ਨਹੀਂ।
ਜੈਲਦਾਰ ਜੀ, ਮੈਂ ਦੇਖਿਆ ਬਾਬੇ ਨੂੰ, ਮੈਂ ਤਾਂ ਬਹੁਤ ਛੋਟਾ ਹੁੰਦਾ ਸੀਗਾ, ਮਹਾ ਸੱਤ ਅੱਠ ਸਾਲਾਂ ਦਾ ਹੋਊਗਾ। ਮੈਂ ਇੱਕ ਵਾਰੀ ਬਾਬਾ ਮੈਨੂੰ ਲੈ ਗਿਆ ਮੈਚ, ਬਾਬਾ ਚਾਲੀ ਸਾਲਾਂ ਖੇਡਿਆ ਉਦੋਂ, ਤੇ ਬਾਬੇ ਜਦੋਂ ਇੰਨੀ ਫੁਰਤੀ ਸੀ, ਮਾਰ ਕੇ ਚਪੇੜ ਨਾਲ ਲੱਤ ਗਿੱਟਾ ਚੱਕ ਲੈਂਦਾ ਸੀ।
ਹਾਂ,
ਠੀਕ ਹੈ।
ਬੁਗਲੇ ਹਰੀ ਮੱਲ ਕੇ ਵਾਲਾ ਕੰਮਾ, ਨੰਨੂ ਪੱਤੋ ਵਾਲਾ ਭਲਵਾਨ ਬਲਜੀਤ ਵਿਚਾਰਾ ਉਹ ਗੁਜ਼ਰ ਗਿਆ, ਉਹ ਜੰਨਤ।
ਅੱਛਾ ਜੀ। ਠੀਕ। ਬਹੁਤ ਬੰਦਾ ਵਧੀਆ ਸੀਗਾ ਜੀ।
ਬਾਬਾ ਦਾਨਾ ਜੀ, ਤੁਸੀਂ ਖੇਡਦੇ ਰਹੇ ਆ ਜੀ?
ਲੈ ਆਪਾਂ ਪੁੱਤ ਪੁੱਛ ਹੀ ਨਾ ਇਹਨਾਂ-
ਬਲਜੀਤ ਭਲਵਾਨ ਨਾਲ।
ਬਲਜੀਤ ਬਹੁਤ ਵਧੀਆ ਬੰਦਾ ਸੀਗਾ ਜੀ ਕਿਲੇ ਵਾਲਾ, ਬਹੁਤ ਲੱਖਾਂ ਰੁਪਈਆ ਦਾ, ਬਹੁਤ ਲੱਖਾਂ ਰੁਪਈਆ ਦਾ ਬੰਦਾ ਸੀ।
ਮੈਂ ਕਿਹਾ ਯਾਰ ਉਹਦੇ ਨਾਲ ਦਾ ਬੰਦਾ ਹੀ ਹੈ ਨਹੀਂ ਕੋਈ।
ਲੱਖਾਂ ਰੁਪਈਆ ਦਾ ਬੰਦਾ ਸੀ।
ਠੀਕ ਆ ਪੁੱਤ,
ਸਮਝ ਗਿਆ?
ਸਮਝ ਗਿਆ ਬਾਬਾ, ਸਮਝ ਗਿਆ ਤੇਰੀ ਗੱਲ ਟਿੱਲੂ, ਸਮਝ ਗਿਆ।
ਐਵੇਂ ਨੀ ਆਪਣਾ ਇਹ ਘਰ ਦਾ ਰਾਹ ਭੁੱਲੇ।
ਸਹੀ ਗੱਲ ਆ। ਅੱਜ ਇਹਨਾਂ ਨੂੰ ਲੋੜ ਆ ਕੋਈ, ਇਹ ਤਾਂ ਆਏ ਆ ਲੱਗਦੇ।
ਨਹੀਂ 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 ਬਾ ਅਸੀਂ ਕਿਹਾ ਚੱਲ ਜਾਈਏ ਬਾਬੇ ਕੋਲੇ।
ਅਸੀਂ ਅਸੀਂ ਆਖਿਆ ਬਾਬੇ ਦਾ ਨੂੰ ਮਿਲ ਆਈਏ ਅੱਜ।
ਨਹੀਂ, ਅੱਗੇ ਵੇਖ, ਅੱਗੇ ਨੂੰ ਨੀ ਜੈਲਦਾਰ ਉਧਰ ਜਦੋਂ ਇਹਨਾਂ ਪਿੰਡਾਂ ਨਹੀਂ ਜਾਂਦਾ ਸੀਗਾ, ਰਾਜੀਨਾਮੇ ਕਰਾਉਂਦਾ ਨਾ, ਐ ਪੂਰੀ ਗੱਠ ਕੇ ਬੈਠਾ ਹੁੰਦਾ। ਅੱਜ ਵੇਖ ਜਿਵੇਂ ਸੱਤੂ ਹੀ ਮੁੱਕੇ ਐ ਬੈਠਾ।
ਲੈ,
ਅੱਜ ਕੋਈ ਕੰਮ ਆ ਟਿੱਲੂ, ਅੱਜ ਕੋਈ ਕੰਮ ਆ। ਚਲੋ ਕੋਈ ਨੀ,
ਬਸ ਅੱਜ ਬਸੰਤ ਸੀਗੀ, ਅਸੀਂ ਆਖਿਆ ਵੀ ਚਲੋ ਬਾਬੇ ਨੂੰ ਮਿਲ ਆਈਏ।
ਹਾਂ, ਮੈਂ ਬਾਬਾ ਮੜੀ ਆ ਘੋੜੀਆਂ ਵੇਖਿਆ ਮੈਂ ਆਪਣੀਆਂ।
ਜਾ ਜਾ, ਨਾਲੇ ਡੇਰਾ ਮਾਰਿਆ ਹੀ ਉਧਰ ਗਾਂ ਜੀ ਫਿਰਦੀ ਸੀ, ਕਿਤੇ ਖੋਲਣਾ ਗਈ ਹੋਵੇ।
ਜਾ।
ਉਹ ਬਹੁਤ ਕੌੜਾ ਲਿਆਂਦੀ ਜੈਲਦਾਰਾ ਨਵੀਂ, ਸਾਢੇ ਤਿੰਨ ਲੱਖ ਰੁਪਏ ਦੀ ਲੈ ਕੇ ਆਏ ਆ, ਤੇ ਦੁੱਧ ਦਿੰਦੀ ਪੱਚੀ ਕਿਲੋ।
ਅੱਛਾ ਜੀ। ਠੀਕ ਹੈ, ਠੀਕ ਹੈ।
ਠੀਕ ਹੈ
ਠੀਕ ਹੈ।
ਬਾਬਾ, ਤੇਰੇ ਨਾਲ ਦੇ ਤਾਂ ਬਾਹਰ ਸੈਟਲ ਹੋ ਗਏ ਸਾਰੇ ਕਬੱਡੀ ਵਾਲੇ।
ਪੁੱਤ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਪੁੱਤ, ਮੇਰੇ ਨਾਲ ਮੱਲ ਕੇ ਵਾਲਾ ਕੰਮ ਆ, ਕਾਲੀ ਥਾਂਦੇ ਵਾਲੇ ਵਾਲਾ ਗੁਰਮੀਤ ਹੈਂ, ਇੰਨੇ ਬੰਦੇ ਜਿਹੜੇ ਬਾਹਰ ਬੈਠੇ ਆ, ਕਾਲਾ ਥਾਂਦੇ ਵਾਲੇ ਵਾਲਾ ਜੈਲਦਾਰਾ, ਤੈਨੂੰ ਪਤਾ ਵੀ ਉਹਨਾਂ ਟਾਈਮਾਂ 'ਚ ਸਾਡੇ ਵੇਲੇ ਕੋਈ ਪ੍ਰਮੋਟਰ ਨਹੀਂ ਹੁੰਦਾ ਸੀ।
ਸਹੀ ਹੈ।
ਇਹ ਤਾਂ ਹੈ ਜੀ।
ਅੱਜ ਤਾਂ ਤੈਨੂੰ ਪਤਾ ਪ੍ਰਮੋਟਰ ਬਹੁਤ ਹੈ।
ਬਹੁਤ ਬਹੁਤ।
ਮਾੜਾ ਜਿਹਾ ਮੁੰਡਾ ਕੋਈ ਕਬੱਡੀ ਖੇਡਦਾ ਤੇ ਉਹਨੂੰ ਪ੍ਰਮੋਟਰ ਚੱਕ ਲੈਂਦੇ ਆ।
ਹਾਂ,
ਵੀ ਐਂ ਹੈ ਨਾ, ਪ੍ਰਮੋਟਰ ਸਾਡੇ ਵੇਲੇ ਚੱਕਦੇ ਨਹੀਂ ਸੀ। ਹੁਣ ਤਾਂ ਮਾੜਾ ਜਿਹਾ ਜਦੋਂ ਮਾੜਾ ਜਿਹਾ ਕਬੱਡੀ ਖੇਡਦਾ ਨਾ ਕੋਈ,
ਠੀਕ ਹੈ, ਠੀਕ।
ਹਾਂਜੀ।
ਤੇ ਮਾੜਾ ਜਿਹਾ ਪ੍ਰਮੋਟਰ ਉਹਨੂੰ ਮਿੰਟ ਮਾਰਦੇ ਆ।
ਮਿੰਟ ਮਾਰਦੇ ਤੇ।
ਇੱਕ ਪਰਮਿੰਦਰ
ਅੱਛਾ ਜੀ।
ਜਲਾਲ ਵਾਲਾ, ਉਹ ਬੰਦਾ ਬਹੁਤ ਵਧੀਆ ਬੁਲਾਰਾ ਮੈਨੂੰ ਲੱਗਾ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਇੱਕ ਜਿਹੜਾ ਰਮਣਾ, ਉਹ ਵੀ ਬਹੁਤ ਵਧੀਆ ਬੁਲਾਰਾ।
ਠੀਕ ਹੈ।
ਇੱਕ ਦੋਨੇ ਭਰਾ ਸੰਧੂ, ਦੋਨੇ ਘੈਂਟ ਬੰਦੇ ਆ।
ਠੀਕ ਹੈ ਜੀ।
ਰੁਪਿੰਦਰ ਦੇ ਜਿਹੜਾ ਗੱਲ ਕਹਿ ਦੇ ਨਾ ਮੂੰਹ ਤੇ, ਉਹ ਤਾਂ ਬਸ ਕਰੋੜਾਂ ਰੁਪਈਆ ਇਕੱਠਾ ਕਰ ਦਿੰਦਾ ਕਿਸੇ ਮੁੰਡੇ ਦੇ ਸੱਟ ਵਾਜੇ। ਕਿ ਇਹ ਹੁੰਦਾ ਪਿਆਰ,
ਹਾਂਜੀ।
ਸਹੀ ਗੱਲ।
ਪਰ ਹੁਣ ਪਿਆਰ ਹੈ ਹੀ ਨਹੀਂ ਯਾਰ, ਕਰੀਏ ਕੀ ਯਾਰ।
ਇਹਦਾ ਹੈ ਹੀ ਪਿਆਰ ਤਾਂ ਹੈ ਨਹੀਂਗਾ ਜੀ।
ਹੁਣ ਤੂੰ ਇੱਕ ਗੱਲ ਸੁਣ
ਹੁਣ ਮੰਨ ਲਓ ਤੁਹਾਡੇ ਨਾਲ ਖੇਡਦੇ ਸੀਗੇ, ਤੁਹਾਡੇ ਨਾਲ ਗੋਪੀ ਭਲੂਰੀਆ ਖੇਡਦਾ ਸੀਗਾ, ਤੁਸੀਂ ਖੇਡਦੇ ਸੀਗੇ, ਬਹੁਤ ਸੋਹਣੀ ਖੇਡ ਸੀ ਤੁਹਾਡੀ, ਬਹੁਤ ਵਧੀਆ ਖੇਡਦੇ ਤੁਸੀਂ।
ਫੇਰ ਇਹ ਗੱਲ
ਮੰਨ ਲਾ ਖੇਡਦੇ ਆ। ਜੈਲਦਾਰਾ ਜੀ ਤੇਰੇ ਕੋਲੇ ਕੋਈ ਕੰਮ ਆਏ ਸੀ।
ਕਿਵੇਂ ਆਏ ਅੱਜ ਨਵੇਂ ਕਿਲੇ ਵਾਲੇ? ਉਹ ਜੈਲਦਾਰ ਉਹ ਦੱਸੋ।
ਉਹ ਉਹ ਇਹ ਆਏ ਸੀ, ਉਹ ਥੋੜਾ ਜਿਹਾ ਕੰਮ ਸੀਗਾ ਕੋਈ, ਉਹਦੇ ਟਾਈਮ ਨੂੰ ਰੌਲਾ ਜਿਹਾ ਸੀਗਾ, ਉਧਰ ਰਾਜੀਨਾਮਾ ਜਿਹਾ ਕਰਨਾ ਸੀਗਾ। ਅਸੀਂ ਕਿਹਾ ਚੱਲ ਵੀ ਜਾ ਆਈਏ, ਉਹਦੇ ਤੁਸੀਂ ਨਾਲ ਚੱਲੋ ਸਾਡੇ।
ਉਹ ਤਾਂ ਆਪਾਂ ਤੁਹਾਡੇ ਨਾਲ ਆ। ਟਿੱਲੂ ਨੇ ਮੈਨੂੰ ਪਹਿਲਾਂ ਹੀ ਕੰਨ 'ਚ ਕਿਹਾ ਸੀ ਵੀ ਇਹ ਜਿਹੜੇ ਆਏ ਆ ਨਾ, ਇਹ ਬੰਦੇ ਕੰਮ 'ਚ ਆਏ ਆ ਇਹ। ਚੱਲ ਕੋਈ ਨੀ, ਆਪਾਂ ਚੱਲਦੇ ਆ। ਘੋੜੀ ਖੋਲਦਾ ਟਿੱਲੂ ਓਏ, ਘੋੜੀ ਖੋਲ ਆਪਣੀ।
ਆਉਣਾ ਬਾਬਾ।
ਟਿੱਲੂ ਨੂੰ ਕਹਿ ਦਿੰਦੇ ਆ ਘੋੜੀ ਤੇ ਕਾਠੀ ਕੁੱਟੀ ਪਾ ਦੂਗਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਆਪਾਂ ਚੱਲਦੇ ਆ, ਗੱਲ ਹੀ ਕੋਈ ਨੀ, ਜਿੱਥੇ ਮਰਜੀ ਬਾਬਾ ਦਾਨਾ ਅੱਗੇ ਤੁਹਾਡੇ ਤੋਂ ਭੱਜਿਆ ਕਦੇ।
ਨਹੀਂ ਨਹੀਂ ਭੱਜੇ ਤਾਂ ਨਹੀਂ।
ਬਹਿ ਜਾ ਟਿੱਲੂ।
ਬਾਬਾ ਜੀ, ਮੈਂ ਉਹ ਗਿਆ ਸੀਗਾ, ਘੋੜੀਆਂ ਸਿੱਧੀ ਨੇ ਬੰਨ੍ਹਤੀਆਂ, ਗਾਂ ਵੀ ਬੰਨ੍ਹਤੀ ਆ, ਉਹਨੂੰ ਕਿਹਾ ਪੱਠੇ ਪੁੱਠੇ ਪਾ ਦੀ।
ਹਾਂ ਪੁੱਤ। ਅੱਛਾ, ਇਹ ਮੁੰਡਾ ਬਹੁਤ ਚੰਗਾ ਹੈ, ਬੜਾ ਚੰਗਾ ਹੈ।
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹੀ ਤੈਨੂੰ ਮੈਂ ਦੱਸਣ ਲੱਗਾ ਨਾ, ਇਹ ਜਿਹੜਾ ਮੁੰਡਾ ਨਾ ਆਪਣਾ, ਇਹ ਪੋਤਰਾ ਆਪਣਾ, ਵੱਡੇ ਦਾ ਮੁੰਡਾ ਹੈ ਇਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਆਪਣਾ ਜਿਹੜਾ ਸਰਜਨ ਨਹੀਂ, ਉਹਦਾ ਮੁੰਡਾ ਹੈ ਇਹ।
ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ।
ਤੇ ਗੱਲ ਇਹ ਆ ਨਾ ਵੀ ਅੱਜ ਕੱਲ ਜ਼ਿਮੀਂਦਾਰ ਜਿਹੜਾ ਵੀ ਖੇਤ ਜਾਂਦਾ, ਤੂੰ ਮੈਨੂੰ ਇਹ ਦੱਸ, ਪਹਿਲਾਂ ਤਾਂ ਮੋਟਰਸਾਈਕਲ ਲਾਉਂਦਿਆਂ ਸਾਰ
ਅੱਛਾ ਜੀ। ਹਾਂਜੀ।
ਰੱਬ ਦਾ ਨਾਂ ਲਵੇ, ਮਾਂ ਨੂੰ ਮੱਥਾ ਟੇਕੇ।
ਸਹੀ ਗੱਲ ਹੈ ਜੀ।
ਕੌਡੀ ਵਾਲੇ ਜਾਂਦੇ ਆ, ਗਰਾਊਂਡ ਨੂੰ ਮੱਥਾ ਟੇਕਦੇ ਆ।
ਹਾਂਜੀ। ਟੇਕਦੇ ਟੇਕਦੇ।
ਮਹਾਜਨ ਦੁਕਾਨ ਖੋਲਦਾ, ਮੱਥਾ ਟੇਕ ਕੇ ਖੋਲਦਾ, ਉਹਨੂੰ ਦਿੰਦਾ ਰੱਬ ਆ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਜ਼ਿਮੀਂਦਾਰ ਵੀ ਜਾਂਦਿਆਂ ਸਾਰ ਇਹਨੂੰ ਮੱਥਾ ਟੇਕ ਕੇ, ਜਿੱਥੋਂ ਆਪਾਂ ਰਿਜ਼ਕ ਖਾਂਦੇ ਆ,
ਹਾਂਜੀ ਹਾਂਜੀ।
ਮੱਥਾ ਟੇਕ
ਆਪਣੇ ਬੰਦੇ ਜਾਂਦੇ ਪਹਿਲਾਂ ਜਾ ਕੇ ਮੂਤ ਕਰਦੇ ਆ।
ਸਹੀ ਗੱਲ ਹੈ।
ਪਹਿਲਾਂ ਬਾਥਰੂਮ ਜਾਂਦੇ ਆ, ਫਿਰ ਬਾਹਰ ਜਾਂਦੇ ਆ, ਸੌ ਗੱਲਾਂ। ਪਹਿਲਾਂ ਜਾ ਕੇ ਮੱਥਾ ਟੇਕਣ ਵੀ ਹੇ ਮਾਲਕਾ, ਸਭ ਦਾ ਭਲਾ ਕਰ, ਸਭ ਨੂੰ ਰਿਜ਼ਕ ਦੇ।
ਹੂੰ। ਸਹੀ ਗੱਲ, ਸਹੀ ਗੱਲ ਹੈ।
ਚੱਕਰ ਇਸ ਗੱਲ ਦੀ ਹੈ।
ਸਹੀ ਗੱਲ ਆ ਬਾਬਾ।
ਮਹਾਜਨ ਵੀ ਗੱਡੀ ਤੇ ਬੈਠਾ, ਉਹਦੇ ਚਿੱਤੜਾਂ 'ਚ ਭਾਗ ਹੈ।
ਹੂੰ। ਸਹੀ ਗੱਲ।
ਕਹਿਣ ਦਾ ਮਤਲਬ ਵੀ ਉਹ ਬੈਠਾ ਸਾਰੀ ਦਿਹਾੜੀ ਕੁਛ ਲੈ ਕੇ ਹੀ ਉੱਠਦਾ।
ਹੂੰ। ਸਹੀ ਗੱਲ ਹੈ।
ਸਹੀ ਗੱਲ ਆ ਬਾਬਾ।
ਗੱਲ ਇਹ ਹੈ, ਕਬੂਤਰਾਂ ਵਾਲਿਆਂ ਨੂੰ ਵੀ ਐਵੇਂ ਚਾਹੀਦਾ, ਕਬੂਤਰਾਂ ਵਾਲੇ ਖੁੱਡੇ 'ਚ ਜਾਣ, ਨਹਾ ਧੋ ਕੇ ਜਾਣ, ਭਾਵੇਂ ਦੀ ਪੰਜ ਇਸ਼ਨਾਨਾਂ ਕਰਕੇ ਜਾਣ, ਕਿਉਂਕਿ ਉਹ ਹੈਗਾ ਸੁੱਚਾ ਜਮਾ,
ਸਹੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ ਜੀ।
ਸਹੀ।
ਸੁੱਚਾ ਜਮਾ। ਉਹ ਕਬੂਤਰ ਜਿਹੜਾ ਜਾਨਵਰ ਸੁੱਚਾ ਹੈ, ਉਹਦੇ ਕੋਲੇ ਜਾਣ, ਨਹਾ ਧੋ ਕੇ ਜਾਣ, ਸਫਾਈ ਰੱਖਣ, ਰਿਜ਼ਕ ਦੇਣਾ ਮਾਲਕ ਨੇ,
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਮਾਲਕ ਨੇ ਦੇਣਾ।
ਸਹੀ ਗੱਲ ਹੈ ਜੀ, ਮਾਲਕ ਨੇ ਦੇਣਾ ਜੀ।
ਰਿਜ਼ਕ ਮਾਲਕ ਨੇ ਦੇਣਾ। ਕਿਸੇ ਨੂੰ ਗਾਲ ਨਾ ਕੱਢੋ, ਕਿਸੇ ਨੂੰ ਭੈਣ ਦੀ ਗਾਲ ਨਾ ਕੱਢੋ ਵੀ ਮੇਰੇ ਘਰੇ ਵੀ ਧੀਆਂ ਹੈ। ਗਾਲ ਕੱਢਣ ਤੋਂ ਪਹਿਲਾਂ, ਠੀਕ ਆ, ਲੜਾਈ ਸਾਰਿਆਂ ਨਾਲ ਹੁੰਦੀ ਹੈ ਪੁੱਤ, ਪਰ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ।
ਸਹੀ ਗੱਲ ਹੈ ਜੀ। ਸਹੀ। ਹਾਂਜੀ ਹਾਂਜੀ। ਇਹ ਤਾਂ ਹੈ।
ਰੱਬ ਕਹਿੰਦਾ ਤੁਸੀਂ ਭਲਾ ਕਰੀ ਚਲੋ, ਆਪੇ ਹੀ ਕਰਦਾ ਤੁਹਾਡਾ ਭਲਾ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਜੇ ਤੁਸੀਂ ਕਿਸੇ ਦਾ ਮਾੜਾ ਕਰਦੇ ਆ ਤੇ ਫੇਰ ਹੁੰਦਾ ਹੈ।
ਹਾਂਜੀ।
ਹੈ ਬਾਬਾ ਜੀ, ਇਹ ਮੈਂ ਕੰਮ ਕਿਹਾ ਸੀ ਉਹੀ ਕੰਮ ਹੈ ਨਾ ਜੀ?
ਹਾਂ ਪੁੱਤ, ਉਹੀ ਬਸ ਤੈਨੂੰ ਤੇਰੀ ਗੱਲ ਜਮਾਂ ਸਹੀ ਆ ਜਿਹੜੀ ਤੂੰ ਕੰਨ 'ਚ ਦੱਸੀ ਆ। ਇਹ ਜੈਲਦਾਰ ਐਵੇਂ ਨਹੀਂ ਆਉਂਦਾ।
ਠੀਕ।
ਜੈਲਦਾਰਾ ਬੇਫਿਕਰ ਹੋ ਜਾ,
ਠੀਕ।
ਹੁਣ ਘੋੜੀ ਖੋਲਤੀ ਆ, ਗੱਲਾਂ ਆਪਾਂ ਬਹੁਤ ਕਰ ਲਈਆਂ, ਤੇ ਹੁਣ ਤੂੰ ਵੀ ਆਪਦੀ ਘੋੜੀ ਤੇ ਕਾਠੀ ਪਾ ਲਾ
ਹਾਂਜੀ। ਹਾਂਜੀ ਹਾਂਜੀ। ਹਾਂ।
ਬੇਫਿਕਰ ਹੋ ਕੇ ਜਾ।
ਤੇ ਜਾ, ਤੇ ਅਸੀਂ ਆ ਗਏ ਤੇਰੇ ਮਗਰੇ,
ਹਾਂਜੀ
ਤੁਸੀਂ ਆਓ ਜੀ।
ਠੀਕ ਹੈ ਜੀ।
ਬਾਬਾ,
ਆ ਗਏ ਤੇਰੇ ਮਗਰੇ ਅਸੀਂ।
ਬਸ ਕੋਈ ਨਹੀਂ, ਚੱਲਦੇ ਫਿਰ ਅਸੀਂ।
ਹੋਰ ਕੋਈ ਸੇਵਾ ਦੱਸ,
ਬਸ ਬਸ, ਮੇਰਾ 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 ਬਸ।
ਬਸ ਇਹ ਬਾਈ ਬਾਬਾ।
ਠੀਕ ਆ ਨਾ?
ਹਾਂ।
ਚੱਲ ਚੰਗਾ ਬੱਚਿਆ।
ਕੋਈ ਨੀ, ਕੋਈ ਨੀ, ਬੇਫਿਕਰ ਹੋ ਜਾ।
ਕੋਈ ਨੀ ਜੈਲਦਾਰਾ, ਤੁਸੀਂ ਮੈਨੂੰ ਇੱਕ ਵਾਰੀ ਕੁੱਟਿਆ ਵੀ ਸੀ, ਮੈਨੂੰ ਯਾਦ ਆ, ਲੱਤ ਤੁਸੀਂ ਭੰਨੀ।
ਕੋਈ ਨੀ, ਕੋਈ ਨੀ, ਆਪਾਂ ਸਾਰੇ ਲੈ ਲਾਂਗੇ, ਚਿੰਤਾ ਨਾ ਕਰ ਹੁਣ ਆਪਣੇ।
ਉਹ ਕੋਈ ਨਹੀਂ।
ਇਹ ਇਹ ਬਾਬਾ ਜੀ ਛੋਟੇ ਭਰਾ ਨੇ ਮੇਰੀ ਆਹ ਹੱਥ ਭੰਨੀ ਹੈ ਲੱਤ।
ਕੋਈ ਨੀ ਪੁੱਤ, ਰੱਬ ਮਾਲਕ ਸਭ ਦਾ ਭਲਾ ਕਰਨ ਵਾਲਾ, ਕੋਈ ਗੱਲ ਨੀ। ਸੱਚੇ ਪਾਤਸ਼ਾਹ ਦੇਣ ਵਾਲਾ, ਉਹ ਸਾਰਿਆਂ ਦਾ ਭਲਾ ਕਰਨ ਵਾਲਾ।
ਪਤਾ ਕੀ ਬਾਬਾ ਜੀ, ਮੈਨੂੰ ਅੰਦਰ ਜਾ ਕੇ ਮੈਨੂੰ ਧਰੂਪੇ ਚਪੇੜਾਂ ਮਾਰ ਗਏ ਇਹਨਾਂ ਨੇ।
ਜੈਲਦਾਰਾ ਮਾੜੀ ਕੀਤੀ ਤੂੰ।
ਉਹ ਨਹੀਂ ਨਹੀਂ ਬਾਬਾ, ਬਾਓ ਕੋਈ ਟਾਈਮ ਸੀਗਾ।
ਮੇਰੀ ਲੱਤ ਵੀ ਮੇਰੇ ਤੋੜੀ ਆ, ਮੈਨੂੰ ਯਾਦ ਆ।
ਬਾਬਾ ਥੋੜਾ ਜਿਹਾ ਗਲਤ ਸੀਗਾ ਇਹ।
ਉਹ ਗੱਲ ਸੀ, ਕੋਈ ਟਾਈਮ ਸੀਗਾ ਉਹਦੇ ਕਹਿਣ ਨੂੰ।
ਕੋਈ ਤੂੰ ਮੈਨੂੰ ਕੁੱਟਿਆ ਇਹਨੇ ਤੂੰ ਦੇ ਚਪੇੜਾ ਮਾਰ ਗਿਆ ਉੱਤੇ ਮੇਰੇ।
ਤਾਂ ਹੀ ਜੈਲਦਾਰ ਨੇ ਕੁੱਟਿਆ।
ਉਹ ਚੱਲ ਕੋਈ ਨਹੀਂ ਫਿਰ।
ਜੈਲਦਾਰਾ, ਤੂੰ ਤਾਂ ਹੀ ਨਹੀਂ ਇੰਨੇ ਚਿਰ ਬਾਅਦ ਆਇਆ, ਤੈਨੂੰ ਕੰਮ ਹੈ ਤੇ ਤਾਂ ਹੀ ਅੱਜ ਤੂੰ ਜੈਲਦਾਰ ਕੋਲੇ ਆਇਆ।
ਉਹ ਉਹ ਕੋਈ ਨਹੀਂ।
ਚੱਲ ਕੋਈ ਨਹੀਂ, ਫਿਰ ਵੀ ਆਪਾਂ ਟਿੱਲੂ ਮਾਫ ਕਰਤਾ, ਰੱਬ ਭਲਾ ਕਰੂਗਾ।
ਠੀਕ ਹੈ,
ਚੱਲ ਠੀਕ ਆ,
ਠੀਕ ਆ ਬਾਬਾ, ਫਿਰ ਆ ਜੀ।
ਘਰੇ
ਚੰਗਾ ਜੀ।
ਆਉਣਾ ਮੈਂ,
ਘਰੇ ਗਿਆ ਜੀ ਮੈਂ ਤੁਹਾਡਾ ਛੋਟਾ
ਠੀਕ ਆ।
ਆਉਣਾ ਤੇਰੇ ਕੋਲੇ।
ਛੋਟੇ ਦੀ ਲੱਤ ਭੰਨੀ ਆ ਮੈਂ ਤੁਹਾਡੇ ਦੀ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤਰਿਆ, ਗੁੱਸਾ ਨਹੀਂ ਕਰੀਦਾ ਹੁੰਦਾ, ਭਲਾ ਮੰਗੀਦਾ ਹੁੰਦਾ।
ਠੀਕ, ਕੋਈ ਨਹੀਂ, ਕੋਈ ਨਹੀਂ।
ਬਾਬਾ ਘਰੇ ਆਏ ਸੀਗੇ,
ਆਪਾਂ ਘਰੇ ਆਏ ਨੂੰ ਦੁਸ਼ਮਣ ਨੂੰ ਵੀ ਨਾ ਮਾੜਾ ਕਹੋ, ਠੀਕ ਆ ਨਾ?
ਮੈਂ ਤਾਂ ਹੀ ਐਨਕ ਪਾਈ ਰੱਖਿਆ, ਮੇਰਾ ਦੂਰ ਨਿਕਲਦਾ ਸੀਗਾ।
ਬਸ ਬਸ ਕੋਈ ਗੱਲ ਨਹੀਂ, ਮਾਲਕ ਭਲਾ ਕਰੇ, ਕੋਈ ਗੱਲ ਨਹੀਂ। ਤੂੰ ਕੋਈ ਗੱਲ ਨਹੀਂ, ਘੋੜੀ ਤੇ ਕਾਠੀ ਪਾ, ਆਪਾਂ ਚੱਲਦੇ ਆਂ, ਠੀਕ ਆ ਨਾ? ਐਵੇਂ ਨਾ ਗੁੱਸਾ ਕਰਿਆ ਕਰ, ਠੀਕ ਆ ਨਾ? ਚਿੰਤਾ ਨਾ ਕਰਿਆ ਕਰ ਕਿਸੇ ਗੱਲ ਦੀ ਵੀ, ਕੋਈ ਗੱਲ ਨਹੀਂ।
ਠੀਕ ਆ ਬਾਬਾ।
ਇਹਨਾਂ ਗੱਲਾਂ ਤੋਂ ਨਹੀਂ ਗੁੱਸਾ ਕਰੀਦਾ ਹੁੰਦਾ ਸਾਰੀਆਂ ਤੇ, ਲੜਾਈ ਲੱਪਿਆ ਹੁੰਦੇ ਰਹਿੰਦੇ ਆ।